ਬੀਜੀ, ਆਹ ਲਓ ਚਾਹ। ਕਿੰਨੀ ਵਾਰ ਤੁਹਾਨੂੰ ਕਿਹਾ ਵਾ ਵੀ ਇੰਨੀ ਗਰਮੀ ਦੇ ਵਿੱਚ ਸਲਾਈਆਂ ਨਾ ਉਣਿਆ ਕਰੋ।
ਲੈ, ਗਰਮੀਆਂ ਤੇ ਫਿਰ ਕੀ ਹੋਇਆ? ਗਾਂਹ ਸਿਆਲ ਹੀ ਆਉਣਾ ਵਾ, ਮੇਰਾ ਕੋਈ ਪੋਤੀ ਪੋਤਾ ਪਾਊਗਾ, ਉਣ ਕੇ ਰੱਖ ਛੱਡਦੀ ਆ।
ਚਲੋ ਇਹ ਤੇ ਹੈ ਵਾ।
ਮੈਨੂੰ ਤੇ ਪੁੱਤ ਚਾਅ ਹੀ ਬੜਾ ਵਾ।
ਆ ਚਾਅ ਦੇ ਤੇ ਗੱਲਾਂ ਵਾ ਸਾਰੀਆਂ।
ਹਾਂ।
ਕਿ ਤੁਸੀਂ ਇੰਨੀ ਗਰਮੀ 'ਚ ਸਲਾਈਆਂ ਲੈ ਕੇ ਬੈਠੇ ਹੋ।
ਚੜ੍ਹਦੇ ਸਿਆਲ ਪਾ ਦਾਂਗੇ, ਉਹ ਆਏ ਨੂੰ।
ਚਲੋ ਬੀਜੀ, ਤੁਹਾਡੀ ਜ਼ੁਬਾਨ ਸੁਲੱਖਣੀ ਹੋਵੇ।
ਹਾਂ। ਇਹਨੇ ਚਾਹ ਪੀ ਲਈ ਆ? ਇਹਨੂੰ ਕਈ ਵਾਰ ਮੈਂ ਆਖਿਆ ਵਾ ਵੀ ਬਾਹਰੋਂ ਗਰਮੀ ਚੋਂ ਆ ਕੇ ਤੇ ਨਹਾਇਆ ਨਾ ਕਰ, ਠੰਡਾ ਤੱਤਾ ਸਰੀਰ ਹੋ ਜਾਂਦਾ ਵਾ।
ਚਲੋ ਛੱਡੋ ਇਹਨਾਂ ਗੱਲਾਂ ਨੂੰ ਬੀਜੀ। ਹਾਂ। ਉਸ ਤਰ੍ਹਾਂ ਮੈਂ ਸੋਚਣ ਡਈ ਹਾਂ ਵੀ ਦੀਦੀ ਨੂੰ ਨਾ ਰੱਬ ਨੇ ਬੜਾ ਹੀ ਸੁੱਖ ਦਿੱਤਾ ਵਾ, ਘਰ ਵੀ ਹੁਣ ਬੜਾ ਸੋਹਣਾ ਬਣਾ ਲਿਆ ਵਾ, ਮੁੰਡਾ ਵੀ ਬਾਹਰ ਚਲ ਚੱਲਿਆ ਵਾ। ਚਲੋ ਜੇ ਉਹ ਗੁਰੂ ਵਾਲੀ ਆ ਨਾ ਤੇ ਗੁਰੂ ਦੀ ਰਜ਼ਾ ਦੇ ਵਿੱਚ ਰਹਿੰਦੀ ਆ ਤੇ ਰੱਬ ਨੇ ਸਾਰੇ ਸੁੱਖ ਦਿੱਤੇ ਉਹਨੂੰ।
ਚਲੋ ਕੋਈ ਨਹੀਂ ਪੁੱਤ, ਸੁੱਖ ਦਵੇ ਧੀ ਨੂੰ, ਘਰ ਵਾ ਤੇ ਸਾਨੂੰ ਹੀ ਭਾ ਵਾ। ਧੀ ਸੁਖੀ ਤੇ ਜੱਗ ਸੁਖੀ, ਅਸੀਂ ਸਾਨੂੰ ਗਰੀਬਾਂ ਦਾ ਘਰ ਹੀ ਨਹੀਂ ਬਣਿਆ ਅਜੇ।
ਚਲੋ ਕੋਈ ਨਹੀਂ।
ਸਾਡੇ ਕਰਮ ਏਦਾਂ ਦੇ ਆ।
ਇਹ ਆਪੋ ਆਪਣੇ ਕਰਮ ਹੁੰਦੇ ਆ, ਭਾਵੇਂ ਇੱਕੋ ਮਾਂ ਪਿਓ ਦੇ ਜਾਏ ਹੋਣ ਭੈਣ ਭਰਾ, ਪਰ ਕਰਮ ਆਪੋ ਆਪਣੇ ਲੈ ਕੇ ਆਉਂਦੇ ਆ। ਕੋਈ ਗੱਲ ਨਹੀਂ, ਸਾਨੂੰ ਜ਼ਿੰਦਗੀ 'ਚ ਜਿਹੜੀ ਸਭ ਤੋਂ ਵੱਡੀ ਘਾਟ ਸੀ ਨਾ, ਰੱਬ ਨੇ ਉਹ ਪੂਰੀ ਕਰ ਦੇਣੀ ਹੁਣ।
ਉਹ ਸਾਡੀ ਹਾਂ।
ਤੇ ਆਪੇ ਘਰ ਵੀ ਬਣ ਜਾਊਗਾ। ਜਿਹੜੀ ਚੀਜ਼ ਮੁੱਲ ਲੈ ਲੈਣੀ, ਉਹਦਾ ਕਾਹਦਾ ਹਿਰਖ ਵਾ?
ਹੁਸਨ ਨਾਲ ਹੀ ਬੰਦਾ
ਜਿਹੜੀ ਚੀਜ਼ ਪੈਸਿਆਂ ਨਾਲ ਆ ਜਾਣੀ, ਉਹ ਤੇ ਇਨਸਾਨ ਲੈ ਹੀ ਲੈਂਦਾ।
ਹੁਸਨ ਨਾਲ ਹੀ ਬੰਦਾ ਹੁੰਦਾ ਵਾ, ਹੁਸਨ ਨਾਲ ਘਰ ਵੀ ਪੈ ਜਾਣੇ ਹੁਣ ਵੀ ਮੈਂ ਇਹਦੀ ਜਾਇਦਾਦ ਬਣਾਵਾਂ, ਇਹ ਗੱਲ ਹੋ ਜਾਂਦੀ ਆ।
ਦਿੱਤਾ ਨਾ ਰੱਬ ਨੇ ਤੇ ਦਿਲ ਵੀ ਬੜਾ ਵੱਡਾ। 1000 ਰੁਪਈਆ ਦਿੱਤਾ ਸੀ ਅਸੀਂ ਤੇ 500 ਹੀ ਰੱਖਿਆ, 500 ਮੋੜਤਾ ਵੀ ਨਹੀਂ ਵੀਰ ਜੀ, ਭਾਬੀ ਦੀ ਦਵਾਈ ਵੀ ਆਉਂਦੀ ਆ। ਚੱਲ ਛੱਡੋ ਬੀਜੀ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣੋ, ਮੈਂ ਤੇ ਜਦੋਂ ਦੀ ਆਈ ਆ ਨਾ, ਪੇਟ ਦੇ ਵਿੱਚ ਮਿੱਠੀ ਮਿੱਠੀ ਦਰਦ ਹੋਈ ਜਾਣ ਡਈ ਆ, ਲੱਕ ਵੀ ਬੜੀ ਪੀੜ ਕਰਨ ਡਿਆ।
ਹੈਂ? ਢਿੱਡ ਪੀੜ ਹੋਣ ਡਈ ਆ?
ਹਾਂ।
ਜ਼ਿਆਦਾ ਤਾਂ ਨਹੀਂ?
ਮੱਠੀ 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 ਹੋਈ ਜਾਣ ਡਈ ਆ।
ਕੋਈ ਗੱਲ ਨਹੀਂ, ਹੁਣ ਤੂੰ ਰੈਸਟ ਕਰ, ਮੈਂ ਸੁੱਖ ਨੂੰ ਆਹਨੀ ਆ ਵੀ ਸੁੱਖ ਤੂੰ ਮੇਰੇ ਨਾਲ ਕੰਮ ਕਰਾ ਲਿਆ ਕਰ, ਤੂੰ ਦੋ ਚਾਰ ਦਿਨ ਕੰਮ ਨਾ ਕਰੀਂ। ਐਵੇਂ ਘਲਾਇਆ ਸਗੋਂ ਮੈਂ।
ਜਾਣ ਨੂੰ ਤੇ ਮੇਰਾ ਵੀ ਜੀ ਕਰਦਾ ਸੀ, ਪਰ ਕੀ ਪਤਾ ਹੁੰਦਾ।
ਸੁੱਖ ਰੱਖੇ ਹੁਣ ਸੱਚੇ ਪਾਤਸ਼ਾਹ। ਪੁੱਤ, ਸੁੱਖ ਨੂੰ ਫੋਨ ਲਾ, ਮੈਂ ਉਹਨਾਂ ਨਾਲ ਗੱਲ ਕਰਾਂ।
ਚਲੋ ਮੈਂ ਲਾਉਣੀ ਆ, ਨਾਲੇ ਨਾ ਮੈਂ ਇਹਨਾਂ ਨੂੰ ਚਾਹ ਦੇ ਲਾਂ, ਨਹਾ ਲਿਆ ਹੋਣਾ।
ਹੇ ਮਹਾਰਾਜ, ਸੁੱਖ ਰੱਖੀਂ ਮੇਰੀ ਧੀ ਨੂੰ, ਕੋਈ ਬਦਨਾਮੀ ਨਾ ਆਵੇ, ਉਹਨੇ ਹੀ ਸੱਦਿਆ ਸੀ, ਉਹਦੇ ਬੇਟੇ ਨੇ ਬਾਹਰ ਜਾਣਾ ਸੀ ਤੇ ਮਹਾਰਾਜ ਸੋਭਾ ਹੀ ਦਵਾਵੀਂ ਸੱਚਿਆ ਪਾਤਸ਼ਾਹ, ਐਵੇਂ ਮੈਂ ਘਲਾਈ।
ਹੈਲੋ ਸੁੱਖ, ਕੀ ਕਰਨ ਡਈ ਆ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਘਰ ਨੂੰ ਆਈ ਜਰਾ ਕੁ। ਉਹ ਕੰਮ ਆ ਬਾਬਾ, ਤਾਂ ਹੀ ਤੇ ਫੋਨ ਲਾਇਆ ਵਾ। ਨਹੀਂ ਨਹੀਂ, ਹੁਣੇ। ਆਹੋ, ਬੀਜੀ ਡਏ ਸੀ ਬੁਲਾਉਣ। ਹੁਣੇ ਆ ਜੀ। ਚੱਲ ਠੀਕ ਆ।
ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਥੇ ਰਹਿੰਦੀ ਆ? ਕਿਤੇ ਆ ਵੀ ਜਾਇਆ ਕਰ।
ਰਹਿਣਾ ਕਿੱਥੇ ਆ, ਇੱਥੇ ਹੀ ਆ। ਤੁਸੀਂ ਸੁਣਾਓ, ਠੀਕ ਠਾਕ ਜੇ?
ਹਾਂ, ਠੀਕ ਵਾਂ।
ਅੰਡੇ ਸੀ ਦੀਦੀ, ਕੰਮ ਹੀ ਕੋਈ?
ਆਹੋ, ਕੰਮ ਹੀ ਸੀ। ਮੈਂ ਹੀ ਪ੍ਰੀਤ ਨੂੰ ਆਖਿਆ ਫੋਨ ਲਾ, ਤੇ ਤੇਥੋਂ ਕਾਹਦਾ ਓਹਲਾ, ਉਹਨੂੰ ਕੁਛ ਥੋੜਾ ਜਿਹਾ ਟਾਈਮ ਵਾ।
ਟਾਈਮ ਆ ਬੀਜੀ? ਫਿਰ ਤੇ ਬੜੀ ਖੁਸ਼ੀ ਵਾਲੀ ਗੱਲ ਆ। ਬਹੁਤ ਬਹੁਤ ਵਧਾਈਆਂ ਹੋਣ ਤੁਹਾਨੂੰ। ਮੈਨੂੰ ਤੇ ਸੁਣ ਕੇ ਬੜੀ ਖੁਸ਼ੀ ਹੋਈ। ਸ਼ੁਕਰ ਆ ਵਾਹਿਗੁਰੂ ਨੇ ਕਿਤੇ ਇਹਨਾਂ ਦੀ ਵੀ ਸੁਣੀ। ਵਿਚਾਰੀ ਚੁੱਪ ਚੁੱਪ ਜੀ ਰਹਿੰਦੀ ਹੁੰਦੀ ਸੀ। ਜੇ ਮੈਨੂੰ ਪਤਾ ਲੱਗਦਾ ਤੇ ਮੈਂ ਗੇੜਾ ਨਾ ਮਾਰਦੀ।
ਚਲੋ, ਤੁਹਾਨੂੰ ਵੀ ਵਧਾਈਆਂ ਹੋਣ, ਮਹਾਰਾਜ ਸਭ ਨੂੰ ਵਧਾਵੇ। ਗੱਲ ਏਦਾਂ ਵਾ, ਮੈਂ ਤੈਨੂੰ ਇਸੇ ਕਰਕੇ ਬੁਲਾਇਆ ਵਾ ਵੀ ਪ੍ਰੀਤ ਥੋੜੀ ਜੀ ਨਾ ਠੀਕ ਜੀ ਨੀ ਗੀ, ਤੇ ਉਹਦੇ ਨਾਲ ਹੱਥ ਪੜੇਥੀ ਮੇਰੇ ਨਾਲ ਪਵਾ ਦਿਆ ਕਰੀਂ, ਉਹਨੂੰ ਮੈਂ ਰੈਸਟ ਕਰਾਉਣੀ ਆ।
ਚਲੋ ਬੀਜੀ, ਕੋਈ ਗੱਲ ਨਹੀਂ, ਇਹ ਚ ਕਿਹੜੀ ਵੱਡੀ ਗੱਲ ਵਾ। ਮੈਨੂੰ ਦੱਸ ਦਿਆ ਕਰਿਓ, ਕੋਈ ਨਹੀਂ, ਮੈਂ ਆ ਜਾਇਆ ਕਰਾਂਗੀ।
ਆਖਣ ਡਈ ਦਰਦ ਹੁੰਦੀ, ਮੈਂ ਤੂੰ ਰੈਸਟ ਕਰ ਦੋ ਚਾਰ ਦਿਨ।
ਉਹ ਚਲੋ, ਹੋ ਵੀ ਜਾਂਦਾ ਥਕਾਵਟ ਜੀ।
ਹਾਂ।
ਮੈਂ ਆਉਣੀ ਦੀਦੀ ਕੋਲ ਹੋ ਕੇ। ਲੈ ਹਾਂ, ਦੀਦੀ ਦੇ ਸੁੱਤੇ ਆ। ਭੈਣ ਜੀ, ਸੁੱਤੇ ਜੇ? ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵਧਾਈਆਂ।
ਐਡੀ ਵੱਡੀ ਖੁਸ਼ੀ ਤੇ ਅੰਦਰੇ ਲੁਕਾ ਕੇ ਬੈਠੇ ਜੇ, ਕਿ ਮੈਨੂੰ ਪਤਾ ਨਹੀਂ ਲੱਗਣਾ ਭਲਾ?
ਨਹੀਂ ਨਹੀਂ, ਅੰਦਰੇ ਕੀ ਲੁਕਾਉਣੀ ਸੀ। ਮੈਂ ਵੀ ਹੁਣੇ ਆਈ ਬੀਜੀ ਲਾਗੋਂ, ਅਜੇ ਆਣ ਕੇ ਲੰਮੇ ਪਈ ਸੀ, ਮੇਰੀ ਅੱਖ ਜੀ ਲੱਗ ਗਈ।
ਨਹੀਂ ਤੇ ਤੁਸੀਂ ਮੈਨੂੰ ਦੱਸਿਆ ਹੀ ਨਾ।
ਤੁਹਾਡਾ ਗੇੜਾ ਹੀ ਨਹੀਂ ਵੱਜਾ ਤੇ ਨਾ ਮੇਰੇ ਦਿਮਾਗ 'ਚ ਆਇਆ ਵਾ।
ਗੇੜਾ ਨਹੀਂ ਵੱਜਾ, ਐਡੀ ਵੱਡੀ ਖੁਸ਼ੀ ਰੱਬ ਨੇ ਤੁਹਾਨੂੰ ਦਿੱਤੀ, ਕਿਤੇ ਬੰਦਾ ਫੋਨ ਹੀ ਕਰਕੇ ਦੱਸ ਦਿੰਦਾ।
ਤੇ ਫਿਰ ਤੁਹਾਨੂੰ ਇੰਨੀ ਖੁਸ਼ੀ ਥੋੜੀ ਹੋਣੀ, ਸਰਪ੍ਰਾਈਜ਼ ਮਿਲਿਆ।
ਓਦਾਂ ਕਹੋ ਹਾਂ ਵੀ ਡੱਬਾ ਨਹੀਂ ਦੇਣਾ।
ਲੈ, ਡੱਬਾ ਦਵਾਂਗੇ, ਡੱਬੇ ਵਾਲਾ ਕੰਮ ਕਰੇ ਮਹਾਰਾਜ, ਜ਼ਰੂਰ ਦਵਾਂਗੇ। ਇਹਨਾਂ ਡੱਬੇ ਦੇਣ ਨੂੰ ਤਾਂ ਅਸੀਂ ਕਈ ਸਾਲਾਂ ਦੇ ਤਰਸਣ ਡਏ ਆ।
ਉਹ ਚਲੋ, ਵਾਹਿਗੁਰੂ ਮਿਹਰ ਕਰੇ।
ਹੋਰ ਸੁਣਾ, ਮੁੰਡਾ ਠੀਕ ਆ?
ਹਾਂ, ਮੁੰਡਾ ਠੀਕ ਆ, ਟਿਊਸ਼ਨ ਗਿਆ ਸੀ ਤੇ ਮੈਂ ਵਿਹਲੀ ਸੀ।
ਫੋਨ ਆਇਆ ਭਾਜੀ ਦਾ?
ਹਾਂਜੀ, ਫੋਨ ਤੇ ਆਉਂਦਾ।
ਅੱਛਾ।
ਤੁਸੀਂ ਸੁਣਾਓ?
ਮੰਮੀ ਕਹਿਣ ਡਏ ਸੀ ਲਾ ਫੋਨ, ਸੁੱਖ ਨੂੰ ਬੁਲਾ, ਤੇ ਮੈਂ ਤਾਂ ਲਾਇਆ ਸੀ।
ਡਏ ਹੀ ਕਹਿਣ ਮੈਨੂੰ ਵੀ ਥੋੜਾ ਜਿਹਾ ਕੰਮ ਕੁਮ ਕਰਾ ਦਿਆ ਕਰ, ਤੇ ਰੈਸਟ ਦੱਸੀ ਆ।
ਕੰਮ ਤੇ ਚਲੋ ਮੈਂ ਹੌਲੀ ਹੌਲੀ ਕਰ ਲੈਨੀ ਆ। ਬੀਜੀ ਵੀ ਲਾਗੋਂ ਹੱਥ ਪੜੱਥੀ ਪਵਾ ਲੈਂਦੇ, ਹੁਣ ਤੈਨੂੰ ਵੀ ਪਤਾ ਵਾ, ਬੀਜੀ ਕੋਲ ਝਾੜੂ ਝੂੜੂ ਥੋੜਾ ਲੱਗਦਾ ਤੇ ਕੰਮ ਵਾਲੀ ਕੋਈ ਮਿਲਦੀ ਨਹੀਂ ਆ।
ਉਹ ਤਾਂ ਰੱਖਣ ਦੀ ਚਲੋ ਪਹੁੰਚ ਵੀ ਨਹੀਂ, ਤੈਨੂੰ ਵੀ ਪਤਾ ਹੀ ਆ, ਦਵਾਈ ਦਾਰੂ ਦਾ ਹੀ ਮਸਾਂ ਸਰਨ ਡਿਆ ਵਾ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਜਦੋਂ ਲੋੜ ਹੁੰਦੀ ਫੋਨ ਕਰ ਦਿਆ ਕਰੋ ਬਸ।
ਨਹੀਂ, ਕੋਈ ਗੱਲ ਨਹੀਂ, ਤਾਂ ਹੀ ਤੇ ਤੈਨੂੰ ਆਵਾਜ਼ ਮਾਰੀ, ਜੇ ਤੇ ਮਨ ਹੋਵੇ ਫੇਰ ਹੀ ਆ, ਨਹੀਂ ਤੇ ਕਿਸੇ ਦੇ ਘਰ ਦਾ ਕੰਮ ਕੌਣ ਕਰਦਾ ਅੱਜ ਕੱਲ।
ਉਹ ਨਹੀਂ ਨਹੀਂ, ਕੋਈ ਨਹੀਂ ਦੀਦੀ, ਲੋੜ ਵੇਲੇ ਕੰਮ ਨਹੀਂ ਆਉਣਾ ਤੇ ਏਦਾਂ ਗੱਪਾਂ ਮਾਰਨ ਦਾ ਕੀ ਫਾਇਦਾ ਫਿਰ? ਤੇ ਮੈਨੂੰ ਫੋਨ ਕਰ ਦਿਆ ਕਰਿਓ ਬਸ, ਵੇਖਿਓ ਮੈਂ ਝੱਟ ਆ ਜਾਇਆ ਕਰਨਾ।
ਠੀਕ ਆ।
ਦਾ ਨਾ ਸੁਣ ਕੇ ਇੰਨਾ ਚਾਅ ਚੜਿਆ ਨਾ, ਬੜੀ ਖੁਸ਼ੀ ਹੋਈ ਵੀ ਸ਼ੁਕਰ ਆ ਰੱਬ ਨੇ ਕਿਤੇ ਇੰਨੇ ਚਿਰਾਂ ਪਿੱਛੋਂ ਤੁਹਾਡੀ ਵੀ ਕਿਤੇ ਰੱਬ ਨੇ ਸੁਣੀ, ਇਹ ਘਰ ਵਿੱਚ ਵੀ ਰੱਬ ਭਾਗ ਲਾਊਗਾ।
ਹਾਂ ਸੁੱਖ, ਸੱਚ ਪੁੱਛੇ ਨਾ ਤੇ ਮੈਂ ਤੇ ਆਸ ਉਮੀਦ ਲਾਹ ਹੀ ਦਿੱਤੀ ਸੀ, ਮੈਨੂੰ ਤੇ ਕੋਈ ਉਮੀਦ ਹੀ ਨਹੀਂ ਸੀ ਹੁਣ ਤੇ ਚਲੋ ਚਲੋ ਆਪਣੀ ਜ਼ਿੰਦਗੀ 'ਚ ਜਿਹੜਾ ਵੇਲਾ ਘੜੀ ਆ ਮੁਕੰਮਲ ਦਾ ਉਹਦਾ ਸਮਾਂ ਉਦੋਂ ਹੀ ਉਹ ਖੁਸ਼ੀ ਮਿਲਣੀ ਹੁੰਦੀ ਆ। ਮੈਨੂੰ ਤੇ ਇੰਨਾ ਹੀ ਬੜਾ ਵਾ ਵੀ ਚਲੋ ਭਾਵੇਂ ਲੇਟ ਹੀ ਸਹੀ, ਪਰਮਾਤਮਾ ਨੇ ਸੁਣੀ ਤੇ ਹੈ ਨਾ।
ਉਹੀ ਤੇ ਗੱਲ। ਉਹ ਚਲੋ ਕਹਿੰਦੇ ਹੁੰਦੇ ਆ ਇਨਸਾਨ ਨੂੰ ਹੀ ਨਾ ਵਿਸ਼ਵਾਸ ਜਿਹਾ ਨਹੀਂ ਆਉਂਦਾ ਵੀ ਪਤਾ ਨਹੀਂ ਰੱਬ ਨੇ ਖਰੇ ਕੁਛ ਦੇਣਾ ਕਿ ਨਹੀਂ ਦੇਣਾ, ਪਰ ਉਹਨੂੰ ਸਾਰਿਆਂ ਦਾ ਫਿਕਰ ਹੁੰਦਾ ਵਾ, ਕਿਸੇ ਨੂੰ ਪਹਿਲਾਂ ਤੇ ਕਿਸੇ ਨੂੰ ਬਾਅਦ ਚ।
ਹਾਂ, ਸਾਰਿਆਂ ਦਾ ਫਿਕਰ। ਉਹ ਦੀਦੀ ਦਾ ਨਾ ਬੇਟੇ ਨੇ ਬਾਹਰ ਜਾਣਾ ਸੀ ਤੇ ਉਹਨਾਂ ਨੇ ਫੋਨ ਕੀਤਾ, ਉਹਦੇ ਕੋਲ ਚਲ ਗਏ ਅੱਜ ਸਵੇਰੇ।
ਅੱਛਾ, ਪਲਵੀ ਦਾ ਮੁੰਡਾ ਬਾਹਰ ਚੱਲਾ ਵਾ?
ਹਾਂਜੀ, ਤੇ ਉਹ ਕਹਿੰਦੇ ਸੀ ਵੀ ਆਣ ਕੇ ਤੇ ਮਿਲ ਜੇ। ਮੈਨੂੰ ਵੀ ਆਂਦੇ ਸੀ ਚੱਲ, ਮੰਮੀ ਆਂਦੇ ਚੱਲ ਹੌਲੀ ਹੌਲੀ ਚੱਲ ਜੋ।
ਚਲੋ ਵਧੀਆ ਗੱਲ ਆ।
ਨਾਲੇ ਮੇਰਾ ਦਿਲ ਵੀ ਕਰਦਾ ਸੀ ਵੀ ਬੱਚੇ ਨੇ ਕੀ ਪਤਾ ਕਿੰਨੇ ਸਾਲ ਲਾ ਕੇ ਆਉਣੇ ਬਾਹਰ। ਤੇ ਉਹ ਜਦੋਂ ਦੀ ਆਈ ਮੇਰੇ ਨਾ ਪੇਟ 'ਚ ਦਰਦ ਜੀ ਨਹੀਂ ਹਟਣ ਡਈ, ਤੇ ਤਾਂ ਕਰਕੇ ਮੰਮੀ ਨੇ ਤੈਨੂੰ ਫੋਨ ਲਾਇਆ ਸੀ।
ਇਹੀ ਤੇ ਹੈ ਹੀ।
ਸੱਚ ਕਰਕੇ ਜਾਣੀ ਮੈਂ ਮਾੜੀ ਜਿਹੀ ਢਿੱਲੀ ਹੋ ਜਾਣਾ ਤੇ ਬੜਾ ਹੀ ਡਰ ਲੱਗਦਾ ਵਾ। ਰੱਬ ਨੇ ਇੰਨੇ ਚਿਰ ਬਾਅਦ ਸੁਣੀ ਹੋਣਾ, ਸੁੱਖ ਸੁਖਾਨਾ ਸੱਚੇ ਪਾਤਸ਼ਾਹ ਮੇਰਾ ਕੇਸ ਤੱਕ ਕੰਮ ਪਹੁੰਚਾ ਦੇ ਨਾ, ਤੇ ਮਨ ਦੇ ਵਿੱਚ ਦਬਕਾ ਜਿਹਾ ਬਣਿਆ ਰਹਿੰਦਾ ਹਰ ਵੇਲੇ।
ਤੁਸੀਂ ਨਾ ਕਿਤੇ ਜ਼ਿਆਦਾ ਜਾਇਆ ਕਰੋ ਮਹਾਂ ਤੇ ਵਾਹਿਗੁਰੂ ਨੇ ਸੁਣੀ ਆ।
ਮੈਂ ਤੇ ਜਾਂਦੀ ਨਹੀਂ ਕਿਤੇ, ਪਹਿਲੀ ਵਾਰੀ ਗਈ ਆ।
ਰੈਸਟ ਕਰਿਆ ਕਰੋ, ਬਹੁਤਾ ਕੰਮ ਕਰਨ ਦੀ ਲੋੜ ਹੀ ਨਹੀਂ ਆ। ਜਦੋਂ ਜ਼ਿਆਦਾ ਕੰਮ ਲੱਗੇ ਤੇ ਆਰਾਮ ਨਾਲ ਮੈਨੂੰ ਫੋਨ ਕਰਤਾ ਤੇ ਮੈਂ ਝੱਟ ਆ ਜਾਇਆ ਕਰਨਾ।
ਠੀਕ
ਓਦਾਂ ਵੀ ਮੈਂ ਸਵੇਰੇ ਸਵੇਰੇ ਇੱਕ ਗੇੜਾ ਲਾ ਹੀ ਜਾਇਆ ਕਰਾਂਗੀ।
ਠੀਕ ਆ, ਬਹਿ, ਮੈਂ ਤੇਰੇ ਲਈ ਚਾਹ ਬਣਾਵਾਂ।
ਉਹ ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਹੁਣੇ ਪੀ ਕੇ ਆਈ ਸੀ।
ਹਾਂ। ਹੂੰ। ਹੂੰ, ਚਾਹ ਨਹੀਂ ਪੀਣੀ? ਇੰਨੇ ਦਿਨਾਂ ਬਾਅਦ ਆਈ ਆ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਚੱਲ ਜਾਣਾ ਵਾ। ਮੁੰਡਾ ਵੀ ਟਿਊਸ਼ਨ ਗਿਆ ਵਾ ਤੇ ਫਿਰ ਉਹਨੇ ਆ ਜਾਣਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਘਰ ਦਾ ਕੰਮ ਕਰਨਾ ਹੁੰਦਾ।
ਚੱਲ ਠੀਕ ਵਾ।
ਫੇਰ ਆਵਾਂਗੀ।
ਹਾਂ, ਤੇ ਆ ਜਾਈਂ ਫਿਰ ਸਵੇਰੇ, ਚੰਗਾ।
ਕੋਈ ਨਹੀਂ, ਆਵਾਂਗੀ। ਦੀਦੀ, ਕੀ ਗੱਲ ਹੋਈ ਆ?
ਸੁੱਖ, ਬੀਜੀ ਨੂੰ ਦੱਸ, ਮੇਰੇ ਪੇਟ 'ਚ ਬੜੀ ਦਰਦ ਹੋਈ ਆ। ਹਾਂ।
ਬਹਿ ਜਾਓ, ਸਾਰੇ ਹੋ ਕੇ ਮੈਂ ਦੱਸਣੀ ਮੈਨੂੰ।
ਛੇਤੀ ਜਾ। ਹਾਂ।
ਆਂਟੀ, ਉਹ ਦੀਦੀ ਦੇ ਤੇ ਦਰਦ ਬੜੀ ਹੋਣ ਲੱਗ ਪਈ ਆ।
ਦਰਦ ਹੋਣ ਡਈ ਆ?
ਆਹੋ।
ਛੇਤੀ ਕਰ, ਗੁਰਪਿੰਦਰ ਨੂੰ ਫੋਨ ਲਾ, ਗੱਡੀ ਲੈ ਕੇ ਫਟਾਫਟ ਆ ਜੇ।
ਮੇਰੇ ਕੋਲ ਤੇ ਨੰਬਰ ਹੀ ਨਹੀਂ ਹੈਗਾ ਭਾਜੀ ਦਾ, ਤੁਸੀਂ ਲਾਓ।
ਪ੍ਰੀਤ ਲਾਗੇ ਫੋਨ ਪਿਆ ਸੀ, ਫੜ ਕੇ ਲਿਆ, ਮੈਂ ਲਾਵਾਂ ਫੋਨ। ਸੱਚਿਆ ਪਾਤਸ਼ਾਹ, ਸੁੱਖ ਸੁਖਾਂ ਦਾ ਟਾਈਮ ਆਵੇ।
ਆਂਟੀ, ਆ ਗਏ ਦੀਦੀ ਹੁਣੀ।
ਤੇ ਫਿਰ ਤੇਲ ਲਿਆਓ, ਤੇਲ ਤੋੜ ਚੋਣਾ ਵਾ।
ਬਸ। ਉਹ ਖਲੋ ਜੋ, ਖਲੋ ਜੋ, ਤੇਲ ਚੋ ਲੈਣ ਦੋ।
ਭੈਣ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ।
ਭੈਣ ਜੀ, ਆ ਲਓ ਤੁਹਾਡੀ ਮਾਨਤ, ਨਾਲੇ ਬਹੁਤ ਬਹੁਤ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਹੋਣ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਵਾਹਿਗੁਰੂ, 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 ਵਾਹਿਗੁਰੂ। ਸ਼ੁਕਰ ਕਰੇ, ਸ਼ੁਕਰ ਕਰੇ।
ਕਿੰਨੀ ਸੋਹਣੀ ਆ। ਆਜੋ ਅੰਦਰ, ਆਜੋ ਦੀਦੀ।
ਵਾਹਿਗੁਰੂ ਵਾਹਿਗੁਰੂ।
ਲਿਆਓ ਅੰਦਰ ਲੈ ਜੀ।
ਅੰਦਰ ਚਲੋ ਅੰਦਰ।
ਓਏ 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 ਓਏ। ਓਏ, ਅੱਜ ਨਾ ਥੱਕ ਗਈ ਲੱਗਦਾ। ਇਹਨੂੰ ਬੈੱਡ ਤੇ ਲੰਮੇ ਪਾਇਆ ਕਰੋ। ਉਹ ਤਾਂ ਗਿੱਝ ਹੀ ਗਈ ਹੈ ਹੱਥਾਂ 'ਚ ਹੀ ਦੋਵਾਂ ਦਿਨਾਂ 'ਚ ਹੀ ਕਿ।
ਫੋਨ ਚ ਆਵਾਜ਼ ਆਵੇ।
ਚਲੋ ਆ ਜਾਓ।
ਲਿਆਓ ਇਹਨੂੰ ਮੈਂ ਥੋੜਾ ਜਿਹਾ ਬਾਹਰ ਘੁਮਾਵਾਂ।
ਸੌਣਾ ਹੀ ਇਹਨੇ, ਸੌਂ ਜਾਣਾ।
ਸੌਣਾ ਹੁਣ ਆਇਆ। ਮੰਜੇ ਤੇ ਤੇ ਪੈਣਾ ਨਹੀਂ ਤੇ। ਓਏ।
ਐ ਦਿਨ ਨੂੰ ਬੜੇ ਚਿਰ ਦੇ ਤਰਸਦੇ ਹਾਂ।
ਚੱਲ ਮਹਾਰਾਜ ਨੇ ਇਹ ਦਿਨ ਵੀ ਲੈ ਹੀ ਆਂਦਾ। ਚੱਲ ਪੁੱਤ, ਮਹਾਰਾਜ ਤੇਰੀ ਝੋਲੀ ਭਰ ਕੇ ਰੱਖੇ ਪ੍ਰਮਾਤਮਾ।
ਮਹਾਰਾਜ ਹੁਣ ਅੰਦਰ ਸੋ ਨਹੀਂ ਆਇਆ?
ਆਹੋ। ਭੈਣ ਜੀ, ਉਹ ਗੱਡੀ ਵਾਲੇ ਦੇ ਨਾਲ ਹਿਸਾਬ ਕਿਤਾਬ ਕਰਨ ਡਿਆ ਪੈਸਿਆਂ ਦਾ।
ਅੱਛਾ ਅੱਛਾ, ਮੈਂ ਨੀ ਵੀ ਕੜਾ ਕਰੇ ਨਾਪ ਦਾ ਆਂਦਾ, ਨਾਪ ਹੈ ਸੋਹਣਾ ਵਾ ਸਰੀਰ।
ਮੰਮੀ ਲੈ ਕੇ ਆਏ ਸੀ ਇੱਕ ਸੂਟ ਤੇ ਕੜਾ।
ਹੂੰ।
ਭੈਣ ਜੀ, ਮੈਂ ਆਪ ਵਧੀਆ ਲਿਆਂਦਾ, ਮੈਂ ਕਿਹਾ ਮੋਟਾ ਕੜਾ ਨਾਲੇ ਸੋਹਣਾ ਲੱਗ।
ਭੈਣ ਜੀ, ਸ਼ੁਕਰੀਆ ਤੁਹਾਡਾ ਜਿੰਨਾ ਸਾਥ ਦਿੱਤਾ ਉੱਥੇ ਇੰਨੇ ਦਿਨ ਰਹੇ, ਮੈਂ ਕਿਹੜੀ ਜਾਣ ਜੋਗੀ ਹਾਂ।
ਕੋਈ ਨਹੀਂ ਭੈਣ ਜੀ, ਆਪਣੀ ਧੀ ਆ, ਕੋਈ ਗੱਲ ਨਹੀਂ, ਸਾਰਿਆਂ ਰਲ ਮਿਲ ਕੇ ਸਾਥ ਕਰ ਵੀ ਇਹਨਾਂ ਕਰ ਦਿੱਤਾ।
ਹੈਂ। ਚਲੋ ਮਹਾਰਾਜ ਨੇ ਸੋਹਣਾ ਕਰਤਾ ਵਾ।
ਸੁੱਖ ਨੇ ਵੀ ਬੜਾ ਹੀ ਸਾਥ ਦਿੱਤਾ ਮੰਮੀ। 2-3 ਮਹੀਨੇ ਹੋਏ ਵਿਚਾਰੀ ਨੂੰ ਆਵਾਜ਼ ਮਾਰੀ, ਉਸੇ ਵੇਲੇ ਆ ਜਾਂਦੀ ਹੈ।
ਚੱਲ ਕੋਈ ਨਹੀਂ, ਆਪਣੀ ਹੈ ਧੀ ਹੈ, ਕੋਈ ਗੱਲ ਨਹੀਂ, ਸਾਰਿਆਂ ਨੇ ਰਲ ਮਿਲ ਕੇ ਤੇਰਾ ਸਾਥ ਦੇ ਦਿੱਤਾ। ਪਰਮਾਤਮਾ ਨੇ ਬਹੁਤ ਸੋਹਣਾ ਕੀਤਾ, ਤੇਰੀ ਝੋਲੀ ਭਰ ਦਿੱਤੀ ਹੈ।
ਹਾਂ,
ਬਾਬਾ ਵਾਹਿਗੁਰੂ ਹਰ ਇੱਕ ਦੀਆਂ ਆਮਨਾਵਾਂ ਪੂਰੀਆਂ ਕਰੇ।
ਆਸਾਂ ਮੁਰਾਦਾਂ ਪੂਰੀਆਂ ਕਰੇ।
ਹਾਂ, ਇਹ ਖੁਸ਼ੀ ਪਰਮਾਤਮਾ ਹਰ ਇੱਕ ਨੂੰ ਦੇਵੇ।
ਇਹ ਤੇ ਹੈ ਮੰਮੀ।
ਆਪਣੀ ਨਨਾਣ ਨੂੰ ਫੋਨ ਲਾ ਲੈਣਾ ਸੀ।
ਮੰਮੀ ਉਹ ਤੇ ਪਰਸੋਂ ਹੀ ਆ ਗਏ ਸੀ, ਉਸੇ ਵੇਲੇ ਜਦੋਂ ਫੋਨ ਕੀਤਾ ਮੰਮੀ ਨੇ। ਪਹਿਲਾਂ ਇਹਨਾਂ ਨੇ ਜਾ ਕੇ ਮੰਮੀ ਨੂੰ ਫੋਨ ਲਾਇਆ, ਮੰਮੀ ਆਏ, ਫਿਰ ਇਹਨਾਂ ਦੀਦੀ ਨੂੰ ਲਾਇਆ ਤੇ ਉਧਰੋਂ ਫਿਰ ਉਹਨੂੰ ਹੀ ਚਲੀ ਗਈ ਉਹ। ਤੁਹਾਨੂੰ ਵੀ ਪਤਾ ਵਾ, ਪਰਸੋਂ ਵੀ ਆਈ, ਕੱਲ ਵੀ ਆਈ ਹਸਪਤਾਲ, ਕਹਿੰਦੀ ਸੀ ਮੈਂ ਘਰ ਆਉਂਗੀ ਹੁਣ।
ਚਲੋ ਚਲੋ
ਚਾਅ ਤੇ ਉਹਨੂੰ ਵੀ ਬੜਾ ਸੀ।
ਨਹੀਂ ਭੈਣ ਜੀ, ਫਿਰ ਵੀ ਮਹਾਰਾਜ ਪਰਮਾਤਮਾ, ਉਹਨੂੰ ਵੀ ਬੜਾ ਚਾਅ ਸੀ ਵੀ ਮੇਰੇ ਭਤੀਜ ਹੋਈ ਹੈ।
ਵੇਖੀ ਉਹਨੇ ਕੱਲ ਨੂੰ ਭੱਜੀ ਆ ਜਾਣਾ।
ਨਹੀਂ ਭੈਣ ਜੀ, ਉਹਨੂੰ ਵੀ ਬੜਾ ਚਾਅ ਸੀ ਵੀ ਭੂਆ ਨੂੰ ਚਾਅ ਘੱਟ ਹੁੰਦਾ ਹੈ, ਭੂਆ ਨੂੰ ਜ਼ਿਆਦਾ ਹੁੰਦਾ।
ਹਾਂ, ਬੜਾ ਬੜਾ ਬੜਾ।
ਉਹ ਤੇ ਭੱਜੀ ਆ ਗਈ ਵੀ ਮੇਰੇ ਰੱਬ ਨੇ ਭਤੀਜ ਦਿੱਤੀ ਮੈਨੂੰ।
ਭੈਣ ਜੀ, ਆਹ ਦਿਨ ਅਸੀਂ ਕਦੇ ਦੇ ਵੇਖਣ ਡਏ ਹਾਂ, ਅੱਜ ਰੱਬ ਨੇ ਸਾਨੂੰ ਵਿਖਾਲ ਦਿੱਤੇ ਆ।
ਕੋਈ ਗੱਲ ਨਹੀਂ ਭੈਣ ਜੀ, ਪਰਮਾਤਮਾ ਵੱਡੀ ਵੱਡੀ ਉਮਰ ਕਰੇ ਸਾਡੀ ਦੋਹਤੀ ਦੀ।
ਹਾਂ ਹਾਂ, ਬਸ।
ਵਾਲ ਕਿੰਨੇ ਭਾਰੇ ਆ ਇਹਦੇ ਤੇ ਕਿੱਡੇ ਲੰਮੇ ਆ।
ਆਹੋ।
ਵਾਲ ਇਹਦੇ ਉਦੋਂ ਹੀ ਬੜੇ ਸੀ ਜਦੋਂ ਹੋਈ ਸੀ ਨਿੱਕੀ ਜੀ।
ਹਾਂ, ਵਾਲ ਵੀ ਤੇ ਸਿਹਤ ਵੀ।
ਆਹੋ, ਸਿਹਤ ਉਦੋਂ ਵੀ ਸੋਹਣੀ ਸੀ ਇਹਦੀ ਕਿ।
ਆਹ, ਪਰ ਸਤਾਉਂਦੇ ਬੜਾ ਦੋਵੇਂ।
ਚੱਲ ਨਾ ਨੀ ਏਦਾਂ ਨਾ ਕਿਹਾ ਕਰ। ਭੈਣ ਆਈ ਤੇ ਮਗਰ ਵੀਰ ਦੀ ਵੀ ਬਾਂਹ ਫੜ ਕੇ ਲਿਆਈ ਤੇ ਤੁਹਾਡੇ ਵੀ ਘਰ ਰੌਣਕ ਲੱਗੀ ਸੀ ਕਿਤੇ।
ਕਰਮਾਂ ਵਾਲੀ ਓਦਾਂ ਤੇ ਹੋਰ ਸਾਨੂੰ ਤੇ ਇੰਨਾ ਹੀ ਬੜਾ ਹੁੰਦਾ ਸੀ ਵੀ ਚੱਲ ਰੱਬਾ ਇੱਕ ਧੀ ਦੇ ਦੇ।
ਆਹੋ,
ਚਲੋ ਮਹਾਰਾਜ ਨੇ ਇਹਦੇ ਪੈਰਾਂ ਪਿੱਛੇ ਇੱਕ ਪੁੱਤ ਵੀ ਦੇ ਦਿੱਤਾ। ਜ਼ਿੰਦਗੀ ਦੇ ਇੰਨੇ ਸਾਲ ਪਤਾ ਹੀ ਨਹੀਂ ਲੱਗਾ ਵੀ ਕਿੱਥੇ ਲੰਘ ਗਏ, ਤੇ ਓਦਾਂ ਤੇ ਕਿਤੇ ਕੱਲਿਆਂ ਟਾਈਮ ਕੱਢਣਾ ਵੀ ਭਾਰੀ ਹੋ ਜਾਂਦਾ।
ਉਹ ਦਿਨ ਯਾਦ ਕਰੋ। ਤਾਂ ਹੀ ਤੇ ਕਿਹਾ ਹੋ ਜਾਂਦਾ ਵਾ ਕਿ ਜਦੋਂ ਤੁਹਾਡੇ ਘਰ ਆਉਣਾ ਤੇ ਤੁਸੀਂ ਤੇ ਕਿਤੇ ਚੁੱਪ ਕਰਕੇ ਸਾਰਿਆਂ ਨੇ ਬੈਠੇ ਹੋਣਾ।
ਹਾਂ, ਹੈ ਤੇ ਏਦਾਂ ਹੀ ਆ, ਪਰ ਕੀ ਕਰਨਾ ਵਾ, ਸਾਰਾ ਕੁਝ ਪਰਮਾਤਮਾ ਦੇ ਹੱਥ ਵਿੱਚ ਹੀ ਆ। ਜਦੋਂ ਜਿਹੜੀ ਘੜੀ ਮੁਕੰਮਲ ਕੀਤੀ ਆ ਖੁਸ਼ੀ ਉਹਨਾਂ ਨੇ ਉਦੋਂ ਹੀ ਦੇਣੀ ਆ।
ਚਲੋ ਵਾਹਿਗੁਰੂ।
ਚੱਲ।
ਨਿੱਕਾ ਕਿੱਥੇ ਗਿਆ ਆ?
ਉਹ ਸੁੱਤਾ ਹੀ।
ਅੱਛਾ ਅੱਛਾ।
ਚੱਲ ਦੌੜ ਜਾ।
ਇਹਨੂੰ ਨੀਂਦ ਨਹੀਂ ਆਉਂਦੀ?
ਇਹ ਨਹੀਂ ਸੌਂਦੀ ਸਾਰੀ ਦੁਪਹਿਰ। ਆ ਲੈ ਕੰਘੀ ਲੈ ਜੀ ਉੱਤੇ, ਵਾਲ ਕੱਢ ਕੇ ਰੱਖ ਦੇ।
ਝੱਟ ਹੀ ਨਿਆਣੇ ਕਿੱਡੇ ਕਿੱਡੇ ਹੋ ਜਾਂਦੇ ਆ, ਪਤਾ ਨਹੀਂ ਲੱਗਦਾ ਕਿਤੇ।
ਵੇਖ ਲੈ। ਚਲੋ ਸੁੱਖ ਓਦਾਂ ਨਾ ਤੂੰ ਵੀ ਬੜਾ ਹੀ ਸਾਥ ਦਿੱਤਾ। ਮੈਂ ਕਈ ਵਾਰੀ ਸੋਚਨੀ ਆ ਵੀ ਮੇਰਾ ਆਪਣਾ ਭੈਣ ਭਰਾ ਵੀ ਹੁੰਦਾ ਨਾ ਤੇ ਸ਼ਾਇਦ ਉਹ ਵੀ ਇੰਨਾ ਸਾਥ ਨਾ ਦਿੰਦਾ ਸਾਡਾ ਜਿੰਨਾ ਤੂੰ ਦਿੱਤਾ।
ਉਹ ਚਲੋ ਕੋਈ ਗੱਲ ਨਹੀਂ ਦੀਦੀ।
ਕੱਲੇ ਕੰਮਕਾਰ ਵਿੱਚ ਨਹੀਂ, ਜਦੋਂ ਮੈਨੂੰ ਲੋੜ ਪੈਂਦੀ ਪੈਸੇ ਧੇਲਾ ਵੀ ਮੈਂ ਫੜ ਕੇ ਲੈ ਆਉਣੀ ਆ, ਜਿੱਦਾਂ ਮਰਜ਼ੀ ਵੀ ਆ, ਬੰਦੇ ਨੂੰ ਗੁਣ ਕਦੀ ਭੁਲਾਉਣਾ ਨਹੀਂ ਚਾਹੀਦਾ।
ਲਾਗੇ ਕੋਈ ਆਂਢ ਗੁਆਂਢ ਦਾ ਇਹੀ ਸੁੱਖ ਹੁੰਦਾ ਵਾ। ਰਿਸ਼ਤੇਦਾਰਾਂ ਨੇ ਤੇ ਕਦੇ ਕਦਾਈ ਆਉਣਾ ਹੁੰਦਾ ਚੱਲ ਕੇ। ਇਹ ਲਾਗ ਵਾਲ ਮੈਂ ਕਹਿੰਦੀ ਆਂਢ ਗੁਆਂਢ ਹੀ ਭੈਣ ਭਰਾ ਜ਼ਿਆਦਾ ਹੁੰਦੇ ਆ ਸਗੋਂ।
ਉਹੀ ਨਾ। ਚਲੋ ਮੰਮੀ ਮੇਰੀ ਨੇ ਵੀ ਬੜਾ ਦਿੱਤਾ, ਉਹ ਤੇ ਹੁਣ ਵੀ ਕਹਿੰਦੀ ਆ ਵੀ ਜੇ ਤੈਨੂੰ ਜ਼ਿਆਦਾ ਸਤਾਉਂਦੇ ਆ ਤੇ ਸਿੰਮੂ ਨੂੰ ਮੈਂ ਆਪਣੇ ਕੋਲ ਪੜ੍ਹਨੇ ਪਾ ਲੈਨੀ ਆ।
ਪਰ ਲੋਕੀ ਸਮਝਦੇ ਵੀ ਨਹੀਂ ਆ ਨਾ ਅੱਜ ਕੱਲ।
ਤੇ ਮੈਂ ਕਿਹਾ ਨਾ, ਇਹਨਾਂ ਨੂੰ ਅਸੀਂ ਤਰਸਦੇ ਹਾਂ, ਹੁਣ ਇਹ ਵੱਧ ਥੋੜੇ ਹੋ ਗਏ ਆ।
ਹਾਏ ਨੀ ਕਾਹਨੂੰ। ਹੋਰ ਸਤਾਉਂਦੇ ਹੀ ਹੁੰਦੇ ਆ ਸਾਰੇ ਨਿਆਣੇ ਕੇ।
ਹਾਂ, ਚਲੋ ਬੀਜੀ ਵੀ ਰੁੱਝ ਗਏ, ਬੀਜੀ ਨੂੰ ਬੜੀ ਚਿੰਤਾ ਹੁੰਦੀ। ਹੁਣ ਤੇ ਮੈਨੂੰ ਇੱਕੋ ਹੀ ਫਿਕਰ ਰਹਿੰਦਾ ਵਾ ਬਸ ਵੀ ਸਾਡਾ ਆਪਣਾ ਘਰ ਬਣ ਜੇ।
ਚਲੋ ਬਣ ਜੂਗਾ, ਕੋਈ ਗੱਲ ਨਹੀਂ। ਬੱਚੇ ਤਾਂ ਹੋ ਗਏ ਨਾ, ਸਾਰੇ ਦਿਨ ਮੁੜ ਆਉਂਦੇ ਹੁੰਦੇ ਆ, ਬੰਦੇ ਨੂੰ ਯਕੀਨ ਨਹੀਂ ਆਉਂਦਾ।
ਆਹ, ਉਹੀ ਨਾ। ਅੱਜ ਨਾਲ ਦੇ ਘਰ ਵਾਲੇ ਵੀ ਆਏ ਸ਼ਹਿਰੋਂ ਲੱਗਦਾ।
ਆਹ ਆਏ ਸਵੇਰ ਦੇ ਹੀ, ਸਾਫ ਸਫਾਈਆਂ ਡਏ ਹੀ ਕਰਨ।
ਗੱਡੀ ਲੱਗੀ ਨਾ, ਕਦੀ ਕਦੀ ਆਉਂਦੇ ਸਾਫ ਸਫਾਈ ਕਰਨ।
ਆਹ ਮੈਨੂੰ ਸਿਰੇ ਟੱਕਰੇ ਸੀ ਬਾਹਰ।
ਅੱਛਾ।
ਸਫਾਈ ਕਰਨ ਆਏ ਕਹਿੰਦੀ, ਚੱਲ ਜਾਣਾ ਘਰ ਕਹਿਣ ਫੇਰ ਛੇਤੀ।
ਚਲੋ ਹਾਂ ਤਾਂ ਇੰਨਾ ਬੜਾ ਸ਼ੁਕਰ ਮਨਾਉਂਦੇ ਆ ਵੀ ਆਹ ਘਰ ਸਾਨੂੰ ਰਹਿਣ ਨੂੰ ਮਿਲਿਆ ਵਾ, ਨਹੀਂ ਤੇ ਸ਼ਹਿਰਾਂ 'ਚ ਇੱਕ ਇੱਕ ਕਮਰੇ ਤੇ ਕਿਰਾਏ ਤੇ ਜਿੱਦਾਂ ਰਹੀਦਾ ਨਾ, ਇਹਨਾਂ ਦਿਨਾਂ 'ਚ ਗਰਮੀ 'ਚ ਨਹੀਂ ਗੁਜ਼ਾਰਾ ਹੁੰਦਾ।
ਬੜਾ ਔਖਾ ਵਾ, ਪਿੰਡਾਂ ਥਾਵਾਂ 'ਚ ਮੌਜ ਬੜੀ ਹੈ ਰਹਿਣ ਦੀ ਸਗੋਂ, ਸ਼ਹਿਰਾਂ 'ਚ ਤੇ ਰਹਿਣਾ ਬੜਾ ਔਖਾ ਆ।
ਇਹ ਤੇ ਹੈ।
ਐਵੇਂ ਘਰ ਦੀ ਨਾ ਚਿੰਤਾ ਕਰਿਆ ਕਰ ਜਿਆਦੀ, ਜਿਹੜੀ ਚੀਜ਼ ਪੈਸਿਆਂ ਨਾਲ ਮਿਲ ਜਾਂਦੀ ਹੈ ਨਾ, ਉਹਦਾ ਨਹੀਂ ਇੰਨਾ ਸੋਚੀਦਾ, ਅੱਜ ਨਹੀਂ ਤੇ ਕੱਲ ਵਾਹਿਗੁਰੂ ਦੇ ਹੀ ਦਊਗਾ। ਇੰਨਾ ਸ਼ੁਕਰਗੁਜ਼ਾਰ ਕਰ ਕਿ ਵਾਹਿਗੁਰੂ ਨੇ ਤੈਨੂੰ ਆ ਬੱਚਿਆਂ ਦੀ ਦਾਤ ਬਖਸ਼ਤੀ, ਕਿੰਨਾ ਚਿਰ ਤੂੰ ਇਹਨਾਂ ਨੂੰ ਤਰਸਦੀ ਰਹੀ ਹਾਂ, ਪਤਾ ਨਾ।
ਇਹ ਤੇ ਹੈ ਸੁੱਖ, ਇਹੋ ਹੀ ਸਭ ਤੋਂ ਵੱਡੀ ਅਣਮੁੱਲੀ ਦੇਣ ਆ ਜਿਹੜੀ ਬੰਦਾ ਪੈਸੇ ਨਾਲ ਕਦੀ ਖਰੀਦ ਹੀ ਨਹੀਂ ਸਕਦਾ।
ਬਸ ਫਿਰ।
ਇਹ ਟੱਬਰ ਦੇ ਵਿੱਚ ਬੈਠੀ ਆ, ਦੁਨੀਆ ਤੇ ਮੇਰੀ ਸਾਂਝ ਬਣੀ ਆ, ਇਹ ਤੋਂ ਵੱਧ ਹੋਰ ਮੈਨੂੰ ਕੀ ਚਾਹੀਦਾ?
ਬਸ ਫਿਰ ਘਰ ਵੀ ਰੱਬ ਨੇ ਦੇ ਹੀ ਦੇਣਾ ਵਾ।
ਹਾਂ।
ਪਤਾ ਹੀ ਨਹੀਂ ਲੱਗਣਾ, ਵੇਖਿਓ ਤੁਹਾਨੂੰ ਸਹਿ ਸਹਿ ਘਰ ਵੀ ਕਿਹੜੇ ਵੇਲੇ ਬਣ ਜਾਣਾ।
ਬਸ ਭਾਵੇਂ ਦੋ ਹੀ ਕਮਰੇ ਬਣਨ, ਜਿੱਦਣ ਆਪਣਾ ਘਰ ਬਣ ਗਿਆ ਨਾ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ।
ਬਣ ਜਾਣਾ ਵਾ, ਐਵੇਂ ਨਹੀਂ ਚਿੰਤਾ ਕਰੀਦੀ ਹੁੰਦੀ। ਭਾਜੀ ਕਿੱਥੇ ਗਏ?
ਕੰਮ ਤੇ।
ਅੱਛਾ ਅੱਛਾ।